ਕਨੇਡੀਅਨ ਗੋਵਰਮੈਂਟ ਨੇ ਵੀਜ਼ਾ ਪਾਲਿਸੀ ਦੇ ਬਦਲੇ ਨਿਯਮ, ਵਿਦਿਆਰਥੀਆਂ ਵੀ ਕਨੇਡੀਅਨ ਗੋਵਰਮੈਂਟ ਨੂੰ ਦਿੱਤਾ ਮੋੜਵਾਂ ਜਵਾਬ, ਕਿਹਾ ਕੈਨੇਡਾ ਤੋਂ ਇਲਾਵਾ ਹੋਰ ਵੀ ਨੇ ਦੁਨੀਆ ਤੇ ਦੇਸ਼। ਪਿਛਲੇ ਦਿਨੀਂ ਕਨੇਡੀਅਨ ਗੋਵਰਮੈਂਟ ਵੱਲੋਂ ਕੈਨੇਡਾ ਜਾਣ ਵਾਲੇ ਵਿਦਿਆਰਥੀਆਂ ਵਾਸਤੇ ਵੀਜ਼ਾ ਪਾਲਿਸੀ ਸਖਤ ਕਰ ਦਿੱਤੀ ਗਈ ਹੈ, ਜਿਸ ਦੇ ਚਲਦੇ ਹੁਣ ਕਨੇਡੀਅਨ ਗੋਵਰਮੈਂਟ ਨੇ ਵੀਜ਼ਾ ਪਾਲਿਸੀ ਦੇ ਵਿੱਚ ਪੈਂਤੀ ਫੀਸਦੀ ਦਾ ਕੱਟ ਲਗਾ ਦਿੱਤਾ ਹੈ, ਜਿਸ ਦੇ ਚਲਦੇ ਕੈਨੇਡਾ ਜਾਣ ਵਾਲੇ ਵਿਦਿਆਰਥੀਆਂ ਵਿੱਚ ਮਾਯੂਸੀ ਵੇਖੀ ਜਾ ਰਹੀ ਸੀ। ਜੇਕਰ ਗੱਲ ਜ਼ਿਲ੍ਹਾ ਪਠਾਨਕੋਟ ਦੀ ਕਰੀਏ ਤਾਂ ਪਠਾਨਕੋਟ ਦੇ ਵਿੱਚ ਵੀ ਕਈ ਆਈਲੈਟਸ ਸੈਂਟਰ ਨੇ, ਜਿੱਥੇ ਵਿਦਿਆਰਥੀ ਵਿਦੇਸ਼ਾਂ ਦਾ ਰੁਖ ਕਰਨ ਵਾਸਤੇ ਆਈਲੈਟਸ ਕਰ ਰਹੇ ਨੇ। ਉਹਨਾਂ ਵਿਦਿਆਰਥੀਆਂ ਨਾਲ ਜਦ ਸਾਡੀ ਟੀਮ ਨੇ ਗੱਲ ਕੀਤੀ ਤਾਂ ਉਹਨਾਂ ਨੇ ਕਨੇਡੀਅਨ ਗੋਵਰਮੈਂਟ ਨੂੰ ਮੋੜਵਾਂ ਜਵਾਬ ਦਿੰਦੇ ਹੋਏ ਕਿਹਾ ਕਿ ਸਾਡੇ ਮਾਤਾ-ਪਿਤਾ ਪੂਰੀ ਜ਼ਿੰਦਗੀ ਦੀ ਕਮਾਈ ਲਗਾ ਕੇ ਸਾਨੂੰ ਵਿਦੇਸ਼ਾਂ ਵਿੱਚ ਭੇਜਦੇ ਨੇ ਤਾਂ ਕਿ ਸਾਡਾ ਭਵਿੱਖ ਸਵਰ ਸਕੇ ਅਤੇ ਸਾਡੇ ਮਾਤਾ-ਪਿਤਾ ਦੀ ਕਮਾਈ ਦੇ ਨਾਲ ਉਹਨਾਂ ਨੇ ਦੇਸ਼ਾਂ ਦੇ ਕਾਲਜਾਂ ਨੂੰ ਰੋਜ਼ਗਾਰ ਮਿਲਦਾ ਹੈ ਅਤੇ ਸਾਨੂੰ ਪੜ੍ਹਾਈ। ਜੇਕਰ ਕਨੇਡੀਅਨ ਗੋਵਰਮੈਂਟ ਨੇ ਆਪਣੀ ਵੀਜ਼ਾ ਪਾਲਿਸੀ ਸਖਤ ਕੀਤੀ ਹੈ ਤਾਂ ਅਸੀਂ ਕਨੇਡੀਅਨ ਗੋਵਰਮੈਂਟ ਨੂੰ ਕਹਿਣਾ ਚਾਹੁੰਦੇ ਹਾਂ ਕਿ ਦੁਨੀਆ ਤੇ ਇਕੱਲਾ ਕੈਨੇਡਾ ਹੀ ਦੇਸ਼ ਨਹੀਂ ਹੈ।
अ, मेरा नाम सैवर है।
आप आइलेट्स कर रहे हैं, कहाँ जाने के लिए प्रिपेयर कर रहे हैं?
अभी तक तो मैंने सोचा था कि कनाडा के लिए, पर जैसे कि उनकी गाइडलाइंस है, बहुत ही ज़्यादा डिसअपॉइंटिंग है। अभी लगता नहीं है कि वहाँ पे बच्चों के चांसेस हैं। हम लोग इतनी ज़्यादा मेहनत कर रहे हैं फॉरेन जाने के लिए, maybe it's on the basis of study or work permit. It's very very disappointing and मुझे लगता है कि इससे ज़्यादा अच्छा है कि आप दूसरी कंट्री के लिए मेहनत कर लो जहाँ की गाइडलाइंस मच बेटर है एज़ कंपेयर टू कनाडा।
ਤੁਹਾਡਾ?
ਮੇਰਾ ਨਾਮ ਪਲਵੀ ਸ਼ਰਮਾ ਹੈ।
ਕਿੱਥੇ ਜਾਣ ਲਈ ਪ੍ਰਪੇਅਰ ਕਰ ਰਹੇ ਹੋ?
ਮੈਂ ਤਾਂ ਕੈਨੇਡਾ ਜਾਣ ਲਈ ਪ੍ਰਪੇਅਰ ਕੀਤਾ ਸੀ, ਬਟ ਹੁਣ ਜਿਹੜੀ ਉਹਦੀ ਗਾਈਡਲਾਈਨਸ ਆਈ ਹੈ, ਉਹ ਤਾਂ ਬਿਲਕੁਲ ਸਹੀ ਨਹੀਂ ਹੈ ਸਾਡੇ ਲਈ, ਕਿਉਂਕਿ ਸਾਡੇ ਪੇਰੈਂਟਸ ਸਾਡੇ 'ਤੇ ਪੈਸਾ ਲਗਾ ਕੇ ਸਾਨੂੰ ਉੱਥੇ ਭੇਜ ਰਹੇ ਹੈ ਅਤੇ ਅਗਰ ਸਾਨੂੰ ਉੱਥੇ ਜਾ ਕੇ ਪੀ ਆਰ ਵੀ ਨਹੀਂ ਮਿਲੇਗੀ ਤਾਂ ਫਿਰ ਅਸੀਂ ਉੱਥੇ ਸੈੱਟ ਤਾਂ ਹੋ ਹੀ ਨਹੀਂ ਸਕਦੇ ਅਤੇ ਉਹਨਾਂ ਲਈ ਜ਼ਿਆਦਾ ਪਰੇਸ਼ਾਨੀ ਵੱਧ ਜਾਏਗੀ। ਇਸ ਤੋਂ ਤੁਸੀਂ ਸੋ ਤੁਸੀਂ ਸੁਣਿਆ ਹੀ ਹੋਣਾ ਕਿ ਪੰਜਾਬ ਨੂੰ ਮੀ ਕੈਨੇਡਾ ਨੂੰ ਮਿਨੀ ਪੰਜਾਬ ਵੀ ਕਹਿੰਦੇ ਹੈ, ਅਤੇ ਜੇ ਹੁਣ ਪੰਜਾਬੀ ਜਾਣੇ ਬੰਦ ਕਰ ਦੇਣਗੇ ਤਾਂ ਫਿਰ ਤਾਂ ਕੈਨੇਡਾ ਦਾ ਵੀ ਔਖਾ ਹੋ ਜਾਣਾ, ਉਹਦਾ ਖੁਦ ਦਾ ਖਰਚਾ ਵੀ ਨਹੀਂ ਚੱਲਣਾ। ਅਤੇ ਇਸ ਕਰਕੇ ਅਸੀਂ ਤਾਂ ਚੇਂਜ ਕਰਤਾ। ਹੁਣ ਮੈਂ ਕੈਨੇਡਾ ਜਾਣ ਦਾ ਬਿਲਕੁਲ ਵੀ ਨਹੀਂ ਸੋਚਾਂਗੀ, ਕਿਤੇ ਹੋਰ ਕੰਟਰੀ ਲਈ ਸ਼ਿਫਟ ਹੋ ਜਾਣਾ ਹੁਣ।
ਕੈਨੇਡੀਅਨ ਗਵਰਨਮੈਂਟ ਨੇ ਜਿਹੜੀ ਹੈ ਨਵੀਂ ਗਾਈਡਲਾਈਨਸ ਜਾਰੀ ਕੀਤੀਆਂ ਨੇ, ਉਹਨੂੰ ਲੈ ਕੇ ਤੁਹਾਡੇ ਜਿਹੜੇ ਆਈਲੈਟਸ ਸੈਂਟਰਸ ਨੇ, ਉਹਦੇ ਉੱਤੇ ਕਿੰਨਾ ਕੁ ਪ੍ਰਭਾਵ ਪੈ ਰਿਹਾ?
ਅ, ਸਰ, ਪਿਛਲੇ ਕੁਝ ਦਿਨਾਂ ਤੋਂ ਕੈਨੇਡਾ ਸਰਕਾਰ ਵੱਲੋਂ ਇੱਕ ਸਖਤੀ ਵਾਲਾ ਰੁਖ ਅਪਣਾਇਆ ਜਾ ਰਿਹਾ ਹੈ ਇੰਟਰਨੈਸ਼ਨਲ ਸਟੂਡੈਂਟਸ ਲਈ। ਪਿਛਲੇ ਮਹੀਨੇ ਉਹਨਾਂ ਨੇ G I C ਦਾ ਅਮਾਉਂਟ ਇੱਕਦਮ ਡਬਲ ਕਰਤਾ, ਜਿਹਦੇ ਨਾਲ ਇੱਥੇ ਲੋਕਾਂ ਦਾ ਬਜਟ ਕਾਫੀ ਜ਼ਿਆਦਾ ਡਿਸਟਰਬ ਹੋ ਗਿਆ। ਔਰ ਦੇਖਿਆ ਜਾਏ ਤੇ ਓਵਰਆਲ ਇਹ ਸਖਤੀ ਨਾਲ ਪ੍ਰਭਾਵ ਬਿਲਕੁਲ ਪਏਗਾ ਜੀ, ਕਿਉਂਕਿ ਬੱਚਿਆਂ ਦੀ ਸਟੱਡੀਜ਼ ਤੇ ਵੀ ਸਖਤੀ ਹੋ ਗਈ ਹੈ, ਉਹਨਾਂ ਦੇ ਵਰਕ ਪਰਮਿਟ ਨੂੰ ਵੀ ਲੈ ਕੇ ਕੁਝ ਬਦਲਾਵ ਨਵੇਂ ਆ ਰਹੇ ਨੇ।
ਔਰ ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਇੱਕ ਬਹੁਤ ਅੱਛਾ ਪ੍ਰੋਗਰਾਮ ਸੀ, ਜਿਹਦੇ ਅੰਡਰ ਬੱਚਾ ਬੜੇ ਆਰਾਮ ਨਾਲ ਉੱਥੇ ਜਾ ਸਕਦਾ ਸੀ। ਉਹਨਾਂ ਨੇ ਉਸ ਤੇ ਵੀ ਲਗਾਮ ਕੱਸਤੀ ਹੈ। ਤੇ ਓਵਰਆਲ ਦੇਖਿਆ ਜਾਏ ਤੇ ਕੈਨੇਡਾ ਸਰਕਾਰ ਵੱਲੋਂ ਇਹ ਰੁਖ ਜਿਹੜਾ ਹੈ, ਇਹ ਨਿੰਦਨੀय ਹੈ ਔਰ ਮੈਂ ਸਮਝਦਾ ਕਿ ਬੱਚਿਆਂ ਨੂੰ ਘਬਰਾਉਣ ਦੀ ਕੋਈ ਲੋੜ ਨਹੀਂ। ਸਾਡੇ ਕੋਲ ਹੋਰ ਬਹੁਤ ਆਪਸ਼ਨਸ ਨੇ। ਆਪਾਂ ਜਰਮਨੀ ਦਾ ਬਹੁਤ ਅੱਛਾ ਇੱਕ ਰੁਖ ਅਪਣਾਇਆ ਜਾ ਸਕਦਾ ਹੈ। ਯੂਰੋਪੀਅਨ ਕੰਟਰੀਜ਼ 'ਚ ਬਹੁਤ welcome ਕਰ ਰਹੇ ਨੇ ਉਹ ਲੋਕਾਂ ਨੂੰ, ਬੱਚਿਆਂ ਦੇ ਬਹੁਤ ਅੱਛੇ ਵੀਜ਼ੇ ਵੀ ਆ ਰਹੇ ਨੇ। ਯੂਕੇ ਸਰਕਾਰ ਵੱਲੋਂ ਵੀ ਇੱਕ ਬੜਾ ਈਜ਼ੀ ਆਪਸ਼ਨ ਆਂਦੀ ਹੈ, ਆਪਾਂ ਉੱਧਰ ਵੀ ਜਾ ਸਕਦੇ ਹਾਂ। ਸੋ ਓਵਰਆਲ ਮੈਂ ਦੇਖਿਆ ਚਾਹਾਂਗਾ ਕਿ ਹਾਲੇ ਥੋੜਾ ਜਿਹਾ ਜਲਦੀ ਹੈ ਸਭ ਕਹਿਣਾ, ਕਿਉਂਕਿ ਹਲੇ ਰੂਲਸ ਕੱਲ ਹੀ ਲਾਗੂ ਹੋਏ ਨੇ ਤੇ ਇੱਕ ਦੋ ਮਹੀਨੇ ਦੇ ਅੰਦਰ ਹਾਲੇ ਹੋਰ ਵੀ ਅਪਡੇਟਸ ਸਰਕਾਰ ਵੱਲੋਂ ਆਉਣ ਦੀ ਉਮੀਦ ਹੈ। ਤੇ ਮੈਂ ਇਹੀ ਸਮਝਾਂਗਾ ਕਿ ਬੱਚਿਆਂ ਨੂੰ ਆਪਣੀ ਡ੍ਰੀਮ ਡੈਸਟੀਨੇਸ਼ਨ 'ਚ ਇੱਕ ਸਿੰਗਲ ਆਪਸ਼ਨ ਲੈ ਕੇ ਨਹੀਂ ਚੱਲਣਾ ਚਾਹੀਦਾ। ਜੇ ਦੋ ਆਪਸ਼ਨ ਮਿਲ ਸਕਦੇ ਆ ਤੇ ਜ- ਬੱਚਾ ਜ਼ਰੂਰ ਕਿਸੇ ਹੋਰ ਆਪਸ਼ਨ ਤੇ ਜ਼ਰੂਰ ਜਾਏ। ਸਾਡੀ ਟੀਮ ਨੂੰ ਆ ਕੇ ਸੰਪਰਕ ਕਰ ਸਕਦੇ ਨੇ, ਅਸੀਂ ਅਸੈਸਮੈਂਟ ਕਰਕੇ ਬੱਚੇ ਨੂੰ ਡਿਟੇਲਸ ਵਾਸਤੇ ਡਿਸਕਸ ਕਰ ਸਕਨੇ ਆ। ਤੇ ਕਿਸੇ ਵੀ ਤਰ੍ਹਾਂ ਦੀ ਕਿਸੇ ਤਰ੍ਹਾਂ ਦੀ ਘਬਰਾਉਣ ਦੀ ਲੋੜ ਨਹੀਂ। ਮੈਂ ਸਮਝਾਂਗਾ ਪੂਰੀ ਤਰ੍ਹਾਂ ਮਿਹਨਤ ਕੀਜੀਏ ਔਰ ਆਪਾਂ ਜਾ ਕੇ ਜਦ ਕੰਟਰੀ ਨੂੰ ਕੁਝ ਚਾਰ ਪੈਸੇ ਦੇਣੇ ਹੀ ਆ। ਸੋ ਮੈਂ ਸਮਝਦਾ ਕਿ ਇਕਨੋਮੀ ਨੂੰ ਸਪੋਰਟ ਕਰ ਰਹੇ ਇੰਟਰਨੈਸ਼ਨਲ ਸਟੂਡੈਂਟ ਬਹੁਤ ਜ਼ਿਆਦਾ ਇੰਡੀਆ ਵੱਲੋਂ, ਖਾਸ ਕਰ ਪੰਜਾਬੀ ਦੋਸਤ ਭਰਾ ਸਾਡੇ ਬਹੁਤ ਜ਼ਿਆਦਾ ਮਿਹਨਤ ਕਰਕੇ ਦੂਜੀ ਕੰਟਰੀਆਂ 'ਚ ਇੰਨਾ ਕੰਮ ਕਰ ਰਹੇ ਨੇ, ਤੇ ਸਰਕਾਰ ਨੂੰ ਥੋੜਾ ਨਰਮ ਸੁਖ ਸ- ਰਵੱਈਆ ਅਪਣਾਉਣਾ ਚਾਹੀਦਾ ਹੈ। ਮੈਂ ਇਸ ਗੱਲ ਕੇ ਕਹਿਣਾ ਚਾਹਾਂਗਾ ਕਿ ਕੋਈ ਘਬਰਾਉਣ ਦੀ ਲੋੜ ਨਹੀਂ। ਪੰਜਾਬ ਦੇ ਇਮੀਗ੍ਰੇਸ਼ਨ ਐਸੋਸੀਏਸ਼ਨ ਸਾਡੇ ਵੱਲੋਂ ਸਾਰੇ ਅਸੀਂ ਬੱਚਿਆਂ ਦੇ ਨਾਲ ਆ। ਕਿਸੇ ਪਾਸੇ ਕੋਈ ਦਿੱਕਤ ਨਹੀਂ ਹੈ, ਅਸੀਂ ਬੈਠੇ ਆ ਤੁਹਾਡੀ ਸੇਵਾ 'ਚ, ਜਦੋਂ ਮਰਜ਼ੀ ਆਓ, ਅਸੀਂ ਪੂਰੀ ਮਿਹਨਤ ਕਰਾਂਗੇ। ਧੰਨਵਾਦ।